ਕਾਂਗਰਸ ਪਾਰਟੀ ਦੇ ਵੱਲੋਂ ਹਜੇ ਪੰਜ ਉਮੀਦਵਾਰ ਐਲਾਨਣੇ ਬਾਕੀ ਨੇ, ਪਰੰਤੂ ਇਸ ਤੋਂ ਪਹਿਲਾਂ ਹੀ ਪੇਚ ਫਸਿਆ ਹੋਇਆ ਦਿਖਾਈ ਦਿੱਤਾ ਹੈ। ਤੇ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਟਿਕਟ ਦੇਣ ਨੂੰ ਲੈ ਕੇ ਹੁਣ ਪੂਰਨ ਤੌਰ ਤੇ ਜਿਹੜਾ ਕਿ ਪੇਚ ਫਸਿਆ ਹੋਇਆ ਦਿਖਾਈ ਦੇ ਰਿਹਾ ਹੈ ਤੇ ਉੱਥੇ ਹੀ ਰਵਨੀਤ ਬਿੱਟੂ ਨੂੰ ਜਿਹੜੇ ਕਿ ਉਹਨਾਂ ਦੇ ਦੋਸਤ ਟੱਕਰ ਦੇ ਸਕਦੇ ਨੇ ਤੇ ਦੂਜੇ ਪਾਸੇ ਚਰਚਾਵਾਂ ਹੋ ਰਹੀਆਂ ਨੇ ਕਿ ਉਹਨਾਂ ਦੇ ਚਚੇਰੇ ਭਰਾ ਵੀ ਜਿਹੜੇ ਕਿ ਰਵਨੀਤ ਬਿੱਟੂ ਨੂੰ ਟੱਕਰ ਦੇਣ ਦੇ ਲਈ ਕਾਂਗਰਸ ਪਾਰਟੀ ਤੋਂ ਸਿਆਸੀ ਅਖਾੜੇ ਦੇ ਵਿੱਚ ਉਤਰਨਗੇ। ਤੇ ਹੁਣ ਭਾਰਤ ਭੂਸ਼ਣ ਆਸ਼ੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਦੋਸਤ ਹਾਂ ਤੇ ਸਾਡੀ ਕੋਈ ਤਲਵਾਰਾਂ ਵਾਲੀ ਲੜਾਈ ਨਹੀਂ ਹੋਈ ਤੇ ਉਹਨਾਂ ਨੇ ਭਾਜਪਾ ਦੇ ਵਿੱਚ ਜੁਆਇਨਿੰਗ ਬੇਸ਼ੱਕ ਬੇਸ਼ੱਕ ਕਰ ਲਈ ਹੈ, ਪਰੰਤੂ ਅਸੀਂ ਹਮੇਸ਼ਾ ਹੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਸਾਨੂੰ ਕਹਿੰਦੀ ਹੈ ਅਸੀਂ ਉਸੇ ਹਾਈ ਕਮਾਨ ਤੇ ਚੱਲਾਂਗੇ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਰਵਨੀਤ ਬਿੱਟੂ ਦੇ ਉੱਤੇ ਥੋੜੇ ਸਵਾਲ ਵੀ ਜਿਹੜੇ ਕਿ ਕੀਤੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਹੁੰਦੀਆਂ ਕਾਂਗਰਸ ਵਰਗੀਆਂ, ਜਿੱਥੇ ਵਿਚਾਰਾਂ ਦੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਜਥੇਬੰਦੀਆਂ ਜਿਉਂਦੀਆਂ ਹੀ ਰਹਿੰਦੀਆਂ। ਜਿੱਥੇ ਵਿਚਾਰ ਰੱਖਣ ਦੀ ਨਾ ਇਜਾਜ਼ਤ ਹੋਵੇ, ਉਹ ਤਾਂ ਫਿਰ ਮੁਰਦਾ ਹੈਗੀਆਂ ਹੀ ਹੈਗੀਆਂ। ਸਾਡੇ ਇੱਥੇ ਅਸੀਂ ਵਿਚਾਰਾਂ ਦੀ ਇੱਕ ਦੂਸਰੇ ਦੀ ਇੱਜ਼ਤ ਵੀ ਕਰਦੇ ਹਾਂ। ਜਦੋਂ ਵਿਚਾਰਾਂ ਦੀ ਵਿਭਿੰਨਤਾ ਹੁੰਦੀ ਹੈ, ਆਪਸ 'ਚ ਡਿਸਕਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਅਛਿਆਈ ਉਹਦੇ ਚੋਂ ਨਿਕਲਦੀ। ਇੱਥੇ ਵੀ ਕਿਤੇ ਨਾ ਕਿਤੇ ਵਿਚਾਰਾਂ ਦੀ ਵਿਭਿੰਨਤਾ ਹੈ, ਕੁਝ ਈਗੋਜ਼ ਹੁੰਦੀਆਂ, ਉਹ ਸਾਰੀਆਂ ਪਿੱਛੇ ਛੱਡ ਕੇ ਇੱਕ ਵੱਡੇ ਲਾਰਜਰ ਇੰਟਰਸਟ, ਵੱਡੇ ਕਾਜ਼ ਲਈ ਅੱਜ ਜਿਹੜਾ ਇਹ ਜੰਗ ਆ, ਜਿਹਨੂੰ ਤੁਸੀਂ ਯੁੱਧ ਕਹਿ ਲਓ ਜਾਂ ਇਲੈਕਸ਼ਨ ਕਹਿ ਲਓ, ਉਹ ਲੜਨ ਜਾ ਰਹੇ ਆ। ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਬਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਰਹੇਗੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਅਹ, ਆਪਸ ਚ ਸਾਹਮਣੇ ਤੇ ਤੁਹਾਡੇ ਅਹ, ਕਰ ਲੈਂਦੇ ਨੇ, ਘੱਟ ਕਰ ਲੈਂਦੇ ਨੇ, ਇਕੱਠੇ ਹੋ ਜਾਂਦੇ ਨੇ, ਪਰ ਦਿਲਾਂ ਵਿੱਚ ਉਵੇਂ ਹੀ ਮੁਟਾਵ ਰਹਿੰਦਾ ਹੈ ਤੇ ਅੰਦਰੋਂ ਅੰਦਰ ਖਾਰ ਖਾ ਕੇ ਤੇ ਨਹੀਂ ਕਰਦੇ ਹੈਗੇ?
ਦਰਾਣੀ ਜਠਾਣੀ ਚ ਨਹੀਂ ਹੁੰਦੀ, ਇਕੱਠੀਆਂ ਰਹਿੰਦੀਆਂ ਨਾ, ਕੋਈ ਗੱਲ ਨਹੀਂ, ਇੱਥੇ ਵੀ ਇਕੱਠੇ ਰਹਿਣਗੇ, ਪਰਿਵਾਰ ਸਾਡੇ ਇਕੱਠੇ ਹੈ। ਇਹ ਜਿਹੜੇ ਮਾੜੇ ਮੋਟੇ ਦੋ ਸਾਢੂਆਂ ਦਾ ਆਪਸ ਚ ਬੜਾ ਪਿਆਰ ਆ, ਜੱਫੀਆਂ ਵੀ ਪਾਉਂਦੇ ਆ, ਪਰ ਵਨ ਅਪਮੈਨਸ਼ਿਪ ਉਹਨਾਂ ਚ ਵੀ ਰਹਿੰਦੀ ਹੈ, ਕੋਈ ਗੱਲ ਨਹੀਂ। ਅੱਗੇ ਵਧਣ ਦੀ ਜਿਹੜੀ ਇੱਛਾ ਆ ਨਾ, ਉਹ ਕੰਮ ਜ਼ਿਆਦਾ ਕਰਵਾਉਂਦੀ ਹੈ। ਸਾਡੇ ਇੱਥੇ ਜਿਹੜੇ ਬ- ਬੰਦੇ ਬੈਠੇ ਆ ਜਾਂ ਤੁਸੀਂ ਸਮਝਦੇ ਹੋ ਵੀ ਕੋਈ ਹੋਰ ਧੜਾ ਹੈਗਾ, ਇੱਕ ਦੂਸਰੇ ਤੋਂ ਵੱਧ ਕੇ ਡਾਕਟਰ ਸਾਹਿਬ ਲਈ ਕੰਮ
ਲੁਧਿਆਣਾ ਟਿਕਟ ਦੀ ਗੱਲ ਕੀਤੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ
ਕਰ। ਅੱਜ ਮੇਰਾ ਖਿਆਲ ਸੀਈਸੀ ਦੀ ਮੀਟਿੰਗ ਹੈ ਤੇ ਡਿਸਾਈਡ ਹੋ ਜਾਣਾ। ਜਦੋਂ ਲੁਧਿਆਣਾ ਦੀ ਟਿਕਟ ਅਨਾਉਂਸ ਹੋਏਗੀ ਤੇ ਲੁਧਿਆਣਾ ਦਾ ਜਿਹੜਾ ਵਰਕਰ ਆ, ਤੁਸੀਂ ਦੇਖਿਓ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਕਿਸ ਤਰੀਕੇ ਦੀ ਲੜਾਈ ਪੇਸ਼ ਕਰੇਗਾ।
ਆਸ਼ੀਰ
ਉੱਥੇ ਲੜਾਈ ਨਜ਼ਰ ਨਹੀਂ ਆਏਗੀ, ਵਨ ਸਾਈਡਡ ਲੜਾਈ। ਜਿਵੇਂ ਹੁਣ ਅੱਜ ਤੋਂ ਬਾਅਦ ਤੁਸੀਂ ਪਟਿਆਲਾ ਦੇਖੋਗੇ ਵੀ ਕਿਸ ਕਿਸ ਤਰੀਕੇ ਕਾਂਗਰਸ ਔਰ ਡਾਕਟਰ ਧਰਮਵੀਰ ਗਾਂਧੀ ਇਸ ਅ, ਲੜਾਈ ਨੂੰ ਫਤਿਹ ਕਰਦੇ ਆ, ਇਦਾਂ ਦਾ ਹੀ ਉੱਥੇ ਦਾ
ਆਸ਼ੂ
ਆਸ਼ੂ, ਸਭ ਤੋਂ ਉੱਪਰ ਤੁਹਾਡਾ ਨਾਮ ਚੱਲ ਰਿਹਾ ਲੁਧਿਆਣਾ।
ਮਾਹੌਲ ਬਣੇਗਾ। ਕੋਈ ਕਿਸੇ ਦਾ ਨਾਮ ਮੈਨੂੰ ਨਹੀਂ ਪਤਾ, ਨਾ ਮੈਨੂੰ ਕਿਸੇ ਨੇ ਦੱਸਿਆ। ਜੋ ਹਾਈ ਕਮਾਂਡ ਜਿਹਦੀ ਡਿਊਟੀ ਲਗਾਏਗੀ, ਅਸੀਂ ਸਾਰੇ ਉਹਦੇ ਨਾਲ।
ਆਸ਼ੀਰ, ਰਵਨੀਤ ਬਿੱਟੂ ਦਾ ਬਿਆਨ ਆਇਆ ਹੈ ਕਿ ਜੇ ਕਾਂਗਰਸ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਅਸੀਂ ਦੇ ਦਿੰਦੇ ਹਾਂ ਉਹਨਾਂ ਨੂੰ। ਕੀ ਕਹਿਣਾ ਚਾਹੋਗੇ?
ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ ਤੇ ਰਵਨੀਤ ਜੀ ਨੂੰ ਕਾਹਦੀ ਚਿੰਤਾ? ਕਾਂਗਰਸ ਕਾਂਗਰਸ ਸੰਭਲੀ ਹੋਈ ਹੈ।
ਤੁਹਾਡੇ ਪੁਰਾਣੇ।
ਯਾਰ ਹੈ, ਯਾਰੀ ਆਪਾਂ ਕਿਹੜਾ ਕਹਿੰਦੇ ਹਾਂ ਮੁੱਕਰਦੇ ਨਹੀਂ ਆ, ਪਰ ਹੁਣ ਜੇ ਯਾਰ ਹੀ ਭੱਜ ਜਾਏ।
ਕਿਵੇਂ ਦਾ ਕੰਪੀਟੀਸ਼ਨ ਰਹੇਗਾ ਜੇ ਤੁਹਾਨੂੰ ਟਿਕਟ ਦਿੱਤੀ ਜਾਵੇ?
ਬੜਾ ਵਧੀਆ ਹੈਲਦੀ ਕੰਪੀਟੀਸ਼ਨ ਹੋਏਗਾ। ਸਾਡੀ ਕਿਹੜੀ ਤਲਵਾਰਾਂ ਵਾਲੀ ਲੜਾਈ ਆ? ਉਹਨੇ ਆਈਡੀਓਲੋਜੀ ਇਹੋ ਜਿਹੀ ਚੁਣ ਲਈ ਜਿਹੜੀ ਉਹਦੀ ਪੁਰਖਿਆਂ ਦੀ ਆਈਡੀਓਲੋਜੀ ਜੋ ਬਿਲਕੁਲ ਹੀ ਵੱਖਰੀ ਸੀਗੀ। ਇਹ ਹੁਣ ਉਹ ਦੇਖੇ ਭਾਈ।
ਕਿਸਾਨਾਂ ਵੱਲੋਂ ਲਗਾਤਾਰ ਹੀ ਭਾਜਪਾ ਦਾ ਵਿਰੋਧ ਹੋ ਰਿਹਾ, ਪਿੰਡਾਂ 'ਚ ਵੜਨ ਦਿੱਤਾ ਜਾ ਰਿਹਾ, ਕਿ ਇਹਦੇ ਬਾਰੇ ਕੀ ਕਹਿਣਾ?
ਆਮ ਆਦਮੀ ਪਾਰਟੀ ਦਾ ਵੀ ਨਾਲ।
ਜਦ ਜਿਵੇਂ ਜਿਵੇਂ ਜਿਹਨੇ ਜਿਹਨੇ ਜੋ ਜੋ ਆਪਣੇ ਰੰਗ ਦਿਖਾਏ ਆ, ਉਹ ਸਾਹਮਣੇ ਆ ਰਹੇ ਹੈ। ਕਿਸ ਤਰੀਕੇ ਬੀਜੇਪੀ ਨੇ ਕਿਸਾਨਾਂ ਦਾ ਅੱਜ ਬਹੁਤ ਵੱਡੀ ਲੜਾਈ ਹੈ, ਜਿਹੜੀਆਂ ਸਾਡੀਆਂ ਪੰਜ ਗਰੰਟੀਆਂ ਹੈ ਤੇ ਉਹਦੇ ਵਿੱਚ ਨਾਲ ਉਹਦੇ 'ਚ ਚਾਹੇ ਐਮਐਸਪੀ ਹੋਵੇ ਤੇ ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਜਿਹੜੇ ਵੱਡੇ ਇਸ਼ੂਜ਼ ਸੀਗੇ ਉਹ ਸਾਰੇ ਸਾਡੇ ਮੈਨੀਫੈਸਟੋ 'ਚ ਆਏ ਹੋਏ ਨੇ। ਸਵਾਮੀਨਾਥਨ ਰਿਪੋਰਟ ਸੀਗੀ, ਉਹਦੇ ਉਹਦਾ ਵੀ ਜ਼ਿਕਰ ਆਉਂਦਾ ਹੈ, ਅਸੀਂ ਉਹਦੇ ਬਾਰੇ ਵੀ ਗੱਲ ਕਰੀ ਹੈ। ਉਹ ਸਵਾਮੀਨਾਥਨ ਕਮਿਸ਼ਨ ਵੀ ਕਾਂਗਰਸ ਨੇ ਹੀ ਬਣਾਇਆ ਸੀ, ਚਾਹੇ ਉਸ ਮੌਕੇ ਤੇ ਨਹੀਂ ਲਾਗੂ ਕਰ ਪਾਏ ਤਾਂ ਸਫਰ ਵੀ ਕਰ ਲਿਆ ਹੋਊਗਾ ਕਾਂਗਰਸ ਨੇ। ਅੱਜ ਕਾਂਗਰਸ ਇਹ ਮਹਿਸੂਸ ਕਰਦੀ ਹੈ ਵੀ ਉਹ ਰਿਪੋਰਟ ਦੇ ਮੁਤਾਬਕ ਅੱਗੇ ਇਸ ਮੁਲਕ ਨੂੰ ਜਾਣਾ ਚਾਹੀਦਾ, ਮੁਲਕ ਦੀ ਤਰੱਕੀ ਉਹਦੇ 'ਚ ਹੈ, ਤੇ ਉਹਨੂੰ ਲਾਗੂ ਕਰਨ ਲਈ ਉਹਨਾਂ ਨੇ ਮੈਨੀਫੈਸਟੋ 'ਚ ਵੀ ਲਿਖਿਆ। ਤੇ ਉਹ ਮੈਨੀਫੈਸਟੋ ਤੁਸੀਂ ਸਾਰੇ ਜਾਣਦੇ ਹੋ, ਕਾਂਗਰਸ ਪਾਰਟੀ ਹਮੇਸ਼ਾ ਪਿੱਛੇ ਜਦੋਂ ਯੂਪੀਏ ਵਨ ਔਰ ਯੂਪੀਏ ਟੂ ਹੁੰਦੇ ਸੀ, Missus Gandhi as chairperson U P A, ਉਹ ਮੀਟਿੰਗ ਲੈਂਦੇ ਹੁੰਦੇ ਸੀ ਵੀ ਮੈਨੀਫੈਸਟੋ ਕਿੰਨਾ ਲਾਗੂ ਹੋਇਆ। ਤਾਂ ਸਾਡਾ ਰਿਕਾਰਡ, ਟਰੈਕ ਰਿਕਾਰਡ ਰਿਹਾ ਵੀ ਅਸੀਂ ਗਰੰਟੀ ਦੂਜਿਆਂ ਵਾਂਗੂ ਨਹੀਂ ਦਿੰਦੇ ਵੀ ਪੰਦਰਾਂ ਲੱਖ ਦਿਆਂਗੇ, ਬਾਅਦ ਚੋਂ ਕਹਿ ਦੇਂਗੇ ਜੁਮਲਾ ਸੀਗਾ। ਸਾਡੀ ਜਿਹੜੀ ਗਰੰਟੀ ਹੈ ਉਹ ਬਕਾਇਦਾ ਇੰਪਲੀਮੈਂਟ ਹੋਏਗੀ।